ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਪਿੰਡ ਕੋਟ ਕਪੂਰੇ ਦੀ ਗਲੀ ਨਾ ਦਿੱਤੀ ਬਰਾੜ ਕਪੂਰੇ ਮੁਗਲ ਤੋਂ ਡਰਦਿਆਂ। ਆਖਿਆ ਦਸਮੇਸ਼ ਪਿਤਾ ਰਹਿਣ ਨਾ ਸਾਡੇ ਬੋਲ ਅਧੂਰੇ ਪੜੇ ਪੱਬ ਧਰਦਿਆਂ।
ਉਹ ਤੈਨੂੰ ਸਜ਼ਾ ਜ਼ਰੂਰ ਮਿਲੂ, ਲਵੇਂਗਾ ਫਾਹੇ ਲਟਕ ਹਲਾਰੇ ਤੰਦੀ ਗਲ ਪੈਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਹੋ ਲਗ ਤੰਬੂ ਕਨਾਤਾਂ ਗਏ ਝੜੀ ਵਿੱਚ ਸੰਘਣੇ ਵਾਲਿਆਂ ਦੀ ਸ਼ਾਮ ਢਾਬ ਦੇ ਨੇੜੇ। ਆਈਆਂ ਸੰਗਤਾਂ ਦਰਸ਼ਨ ਨੂੰ ਘਰਾਂ ਵਿੱਚ ਰਹਿ ਗਏ ਆਦਮੀ ਟਾਵੇਂ ਸੁੰਨੇ ਪਏ ਵੇੜੇ।
ਉਹ ਲੋਕ ਦਰਸ਼ਨ ਕਰਕੇ ਤੇ ਗੁਰਾਂ ਦੇ ਛੱਡਦੇ ਪਏ ਜੈਕਾਰੇ ਖੜੇ ਬੰਨ ਲੈਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਪਿਰਥੀ ਚੰਦ ਮੀਣੇ ਦੀ ਅੰਸ਼ ਚੋਂ ਇਸ ਪਿੰਡ ਸੀ ਰਹਿੰਦਾ ਕੌਲ ਜੀ ਸੋਢੀ। ਚਾਰ ਪੁੱਤਰ ਪੋਤਰੇ ਦੀ ਜਿਨ੍ਹਾਂ ਦੇ ਸਿਰ ਤੇ ਆਪ ਬਣ ਬੈਂਦਾ ਗਾਮ ਦਾ ਮੋਢੀ।
ਉਹ ਸਭ ਉਹਦੇ ਪੂਰਬ ਜਾਣਦਾ, ਕੌਣ ਨੂੰ ਪੰਡਤ ਆਏ ਅਗਲਾਰੇ ਦਾਨ ਸੀ ਲੈਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਸੋਢੀ ਕੌਲ ਆਲਾਦ ਸਣੇ ਗੁਰਾਂ ਦੇ ਪਗ ਪਰਸਣ ਨੂੰ ਆਏ ਰਸਮ ਕਰ ਪੂਰੀ। ਅੱਗੋਂ ਪੁੱਛਿਆ ਸਤਿਗੁਰਾਂ ਨੇ ਹੱਥੀਂ ਜੋ ਛੱਲੇ ਤੁਸਾਂ ਦੇ ਪਾਏ ਤੇ ਟਿੱਕਾ ਸੰਧੂਰੀ।
ਉਹ ਮੁੜ ਸੋਢੀ ਅਰਜ ਕਰੇ ਸੀਸ ਤੋਂ ਫਰਜੀ ਪਾਰ ਉਤਾਰੇ ਵਿਸਰਿਆ ਨੈਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਮੁੜ ਕਲਗੀਆਂ ਵਾਲੇ ਨੂੰ ਕੌਲ ਨੇ ਵਾਰ ਦੂਸਰੀ ਟੋਕਿਆ ਕਰੋ ਗੱਲ ਚੇਤੇ। ਇਸ ਫੋਕਟ ਕਰਮ ਨਾਲੋਂ ਕਰਨ ਤੋਂ ਗੁਰੂ ਨਾਨਕ ਨੇ ਰੋਕਿਆ ਨਮੂਨੇ ਦੇ ਤੇ।
ਉਹ ਅੱਗੋਂ ਸੋਢੀ ਮੋਰ ਕਰੇ, ਉਹਨਾਂ ਵੀ ਪੇਸ਼ ਕਰੇ ਕੰਮ ਸਾਰੇ ਲਿਖਿਆ ਤਤ ਕਹਿਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਹੋ ਜਦ ਸਤਿਗੁਰ ਨਾਨਕ ਜੀ ਜਗਤ ਵਿੱਚ ਦਿਵਸ ਰਹਿਣ ਦੇ ਮੁੱਕ ਗਏ ਲਈ ਕਰ ਤਿਆਰੀ। ਕਹੇ ਮਾਤ ਸੁਲੱਖਣੀ ਜੀ ਜਾਣ ਤੋਂ ਕਈ ਦਿਹਾੜੇ ਰੁਕ ਕੇ ਪੜੋ ਗੱਲ ਸਾਰੀ।
ਉਹ ਵਿੱਚ ਜਨਮ ਸਾਖੀਆਂ ਦੇ ਦਰਦ ਹਨ ਚੋਜ ਉਹਨਾਂ ਦੇ ਨਿਆਰੇ ਮੈਂ ਨਾ ਕੱਪ ਕਹਿਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਕਹਿੰਦੇ ਦਸਮੇਸ਼ ਪਿਤਾ ਕੋਲ ਜੀ ਭਰਮ ਤੁਸਾਂ ਨੂੰ ਪਾਤ ਠੱਗੀ ਕਰ ਡਾਢੀ। ਵੈਬ ਪੂਜ ਖਾਣਿਆਂ ਨੇ ਆਖ ਕੇ ਲੇਖਕ ਤੋਂ ਲਖਵਾਤ ਦਰਬ ਦੇ ਵਾਢੀ।
ਉਹ ਕੋਈ ਇਸ ਤੋਂ ਸੱਚਾ ਕਤਨੀ ਹੰਸ ਕੁਲਦੀਪ ਕਹਿਣ ਲਾ ਨਾਰੇ ਮੰਨਣ ਕੋਈ ਪੈਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਉਹ ਧੰਨ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਤੀਸਰਾ ਸੱਜ ਬਣਿਆ ਗੁਰ ਚੇਲਾ। ਲੋਕ ਦੱਬਿਆ ਕੁਚਲਿਆਂ ਨੂੰ ਲਾ ਕੇ ਛਾਤੀ ਨਾਲ ਨਵਾਜਿਆ ਹੋ ਜਨਮ ਸਹੇਲਾ।
ਉਹ ਸਤਿਗੁਰ ਜੀ ਸੱਚਿਆਂ ਦੇ ਲੋਕ ਲੱਜ ਕਰਨੀ ਲੈਣ ਨਜ਼ਾਰ ਨਹੀਂ ਹੋਰ ਕਹਿਣਾ, ਨਹੀਂ ਹੋਰ ਕਹਿਣਾ। ਚੱਲ ਕੋਟ ਕਪੂਰੇ ਤੋਂ ਗੁਰੂ ਜੀ ਢਲਵਾਂ ਆਣ ਪਧਾਰੇ ਸਣੇ ਸਿੱਖ ਸੈਨਾ।
ਸੋਚ ਵਿਚਾਰ ਕਰਕੇ ਉਹਨਾਂ ਨੇ ਖੋਜਾ ਅਨਵਰ ਖਾਨ ਨੂੰ ਭੇਜਿਆ। ਸਤਿਗੁਰਾਂ ਦੇ ਦਰਬਾਰ ਵਿੱਚ ਆਇਆ। ਛੇਤੀ ਕਰਕੇ ਕਾਲੇ ਖਾਨ
ਗੁਰੂ ਬਾਹਨੇ ਸਭ ਹਲ ਦਹਿ।
ਜਿੰਨੀ ਮਾੜੀ ਮੋਟੀ ਫੌਜ ਬਚੀ, ਸਾਨੂੰ ਇਹੋ ਜਿਹਾ ਹਮਲਾ ਕਰਨਾ ਚਾਹੀਦਾ ਹੈ ਕਿ ਘਮਾਸਾਨ ਦਾ ਯੁੱਧ ਮਚੇ, ਜਿਹਦੇ ਵਿੱਚ ਹਜ਼ਾਰਾਂ ਗੁਰਸਿੱਖ ਮਰ ਜਾਣ।
ਤੈ ਗੁਰ ਪਾਚੇ
ਗੱਲ ਵੀ ਹੋ ਸਕਦੀ ਹੈ, ਜੇ ਗੁਰੂ ਸਾਡੇ ਹੱਥ ਨਾ ਆਇਆ ਤੇ ਉਹ ਡਰ ਦਾ ਮਾਰਾ ਕਿਤੇ ਭੱਜ ਹੀ ਜਾਏਗਾ,
ਰਤਨਾ ਪਰਿਓ ਆਬਰੂ ਮੇਰੀ।
ਕਿਉਂਕਿ ਹੁਣ ਮੇਰੀ ਇੱਜ਼ਤ ਦੇ ਵਿੱਚ ਬਹੁਤ ਫਰਕ ਪੈ ਗਿਆ ਹੈ। ਜਿਸ ਹਿਸਾਬ ਦੇ ਨਾਲ ਮੈਨੂੰ ਗੁਰੂ ਕੇ ਦਰਬਾਰ ਵਿੱਚੋਂ ਮਾਰ ਪਈ, ਕਿਉਂਕਿ ਪਹਿਲਾਂ ਪਾਏ ਹੋਏ ਵਸਤਰ ਸਾਰੇ ਲਿਬੜ ਚੁੱਕੇ ਸਨ।
ਨਾਨਕ ਸ਼ਾਮਦ ਕਾ।
ਇਹਦੇ ਪਹੁੰਚਣ ਕਹਿੰਦਾ, ਕਾਲੇ ਖਾਨ ਸਰਦਾਰ ਜੀ, ਤੁਹਾਡਾ ਹੁਕਮ ਪਾ ਕੇ ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਗਿਆ ਸੀ ਤੇ ਉਹ ਸਾਰੀ ਖਬਰ ਤੁਹਾਡੇ ਕੋਲ। ਉਹਨੂੰ ਖਬਰ ਹੀ ਨਹੀਂ ਮਿਲੀ ਸਾਡੇ ਆਉਣ ਦੀ। ਫਿਰ ਉਹਨੇ ਸਾਵਧਾਨੀ ਛੇਤੀ ਕਾਹਦੇ ਵਾਸਤੇ ਕਰਨੀ ਸੀ? ਉਹ ਤਾਂ ਆਰਾਮ ਦੇ ਨਾਲ ਬੈਠਾ ਹੋਇਆ ਹੈ, ਕੋਈ ਵੀ ਫੌਜ ਦੀ ਤਿਆਰੀ ਨਹੀਂ ਕੀਤੀ।
ਜਾਮਨੀ ਮੈਂ ਕਰ
ਤਾਂ ਕਰਕੇ ਕਾਲੇ ਖਾਨ, ਮੈਂ ਤਾਂ ਇਹੋ ਹੀ ਸਲਾਹ ਦਿਆਂਗਾ ਕਿ ਵੀ ਕਦੀ ਉਹਨੂੰ ਛੋਟਾ ਨਹੀਂ ਸਮਝਣਾ ਚਾਹੀਦਾ। ਤੁਸੀਂ ਸੁਣਿਆ ਹੋਵੇਗਾ ਸਿਆਣਿਆਂ ਬੰਦਿਆਂ ਤੋਂ ਕਿ ਜਦੋਂ ਅੱਗ ਸ਼ੁਰੂ ਹੁੰਦੀ ਹੈ ਨਾ।
ਬਾਣੀ ਦੋ ਗੱਲਾਂ ਸੁਣਿਆ, ਗੁਰਪੁਰਬ ਦੇ ਬਾਣੀ ਜਿਹੜੀ ਸਾਰੀ ਦੁਨੀਆ ਗੁਰੂ ਨਾਨਕ ਅੱਗੇ ਝੁਕਦੀ ਹੈ। ਹਿਸਟੋਰੀਕਲ ਪੁਆਇੰਟ ਹੈ। ਦੁਨੀਆ ਦੀ ਕੋਈ ਤਾਕਤ ਨਹੀਂ ਜਿਹਨੇ ਗੁਰੂ ਨਾਨਕ ਨੂੰ ਕਿਹਾ ਹੋਵੇ। ਲੋਕ ਹੀ ਹੈ ਸਾਡੇ ਸਾਹਮਣੇ ਚੰਡੀਗੜ੍ਹ ਜਾਓ, ਜ਼ਮੀਨ ਫੋਟੋਆਂ ਫੋਟੋਆਂ ਦੀਆਂ ਚੀਜ਼ਾਂ ਉੱਤਰਦੀਆਂ। ਮੈਂ ਨਹੀਂ ਗੱਲ ਕਰਾਂਗਾ, ਜਿਹੜੇ ਲੰਘੇ ਰਾਜਸਥਾਨ ਉਹ ਉਹਦੇ ਅੰਦਰ ਪਤਾ ਨਹੀਂ ਕੀ ਦਵਾਈ ਦਾ ਹੈ ਕਿ ਵਾਲੇ ਝੁਕੇ, ਬਗਦਾਦ ਝੁਕੇ, ਹਰਿਦੁਆਰ ਝੁਕੇ, ਕਿਹੜਾ ਨਹੀਂ ਝੁਕਿਆ? ਇਹ ਗੁਰੂ ਨਾਨਕ ਨੂੰ ਬਣਾਉਂਦੇ ਆ। ਪਰ ਬਾਬਾ ਮਰਦਾਨਾ ਤੈਥੋਂ ਅਸੀਂ ਬਲਿਹਾਰ ਜਾਂਦੇ ਆ, ਤੂੰ ਜਦੋਂ ਰੁੱਸਦਾ ਤੈਨੂੰ ਗੁਰੂ ਨਾਨਕ ਬਣਾਉਂਦਾ। ਕੈਸਾ ਮੈਂ ਤਾਂ ਬੇਨਤੀ ਕੀਤੀ ਹੈ ਵੀ ਅਸੀਂ ਉਹਨੂੰ ਹੋਰ ਹੀ ਤਰੀਕੇ ਨਾਲ ਖਿਆਲ ਕਰਕੇ ਚਲੇ ਜਾਂਦੇ ਹਾਂ, ਪਰ ਗੁਰੂ ਨਾਨਕ ਸਾਹਿਬ ਜਦ ਗੁਰੂ ਸਾਹਿਬ ਸੁਣਾਉਂਦੇ, ਇਸ ਲਈ ਇੱਥੋਂ ਗੱਲ ਗੁਰਮੁਖ ਕਰ ਰਹੇ ਸਨ, ਆਪਾਂ ਉੱਥੋਂ ਲੜੀ ਲਾਉਂਦੇ ਗੁਰੂ ਗ੍ਰੰਥ ਸਾਹਿਬ ਇਹਦੇ ਨਾਲ ਸਮਾਪਤੀ ਹੈ। ਇੱਕ ਬੰਦੇ ਨੂੰ ਕਿਵੇਂ ਝਗੜਦਾ ਹੈ, ਕਿਵੇਂ ਰੁਕਦਾ ਹੈ, ਇਹ ਤੁਹਾਨੂੰ ਸਮਝਾਉਣ ਲਈ ਆਪਣੇ ਬਾਬਿਆਂ ਦੇ ਬਣਾਉਂਦਾ ਹੈ ਕਿ ਗੁਰੂ ਤੋਂ ਗੁਰੂ ਤੋਂ ਕਰੋ, ਗੁਰ ਕਾ ਕਰੀ ਕਰੋ, ਮਹਾਂਪੁਰਸ਼ਾਂ ਕੋਲੋਂ ਡਰੋ। ਤੇ ਆਪਾਂ ਦੀ ਗੱਲ ਆਏਗੀ, ਗੱਲ ਮਨ 'ਚ ਪੈਦਾ ਹੋ ਕਿਵੇਂ ਮੰਗੀਏ ਗੁਰੂ ਕੋਲੋਂ ਤੇ ਕਿਵੇਂ ਭਰੋਸਾ ਕਰੀਏ, ਕਿਵੇਂ ਔਗਣ ਵੇਖਣੇ ਛੱਡੀਏ। ਕਹਿਣ ਲੱਗੋ ਬੰਦਾ ਘੁੰਮਦਾ ਤੇ ਇੱਕ ਬੰਦਾ ਉਹਨੂੰ ਆ ਕੇ ਕਹਿਣ ਲੱਗਾ ਕਿ ਤੁਸੀਂ ਫਲਾਣੇ ਹੋ? ਕਹਿਣ ਲੱਗਾ ਹਾਂ। ਕਹਿੰਦਾ ਮੈਂ ਤੁਹਾਨੂੰ ਬੜੀ ਵਾਰੀ ਬੁਲਾਵਾ ਹੋਇਆ ਤੇ ਮੰਦਰ ਗੁਰਦੁਆਰੇ ਚ ਚੱਲ ਜਾਂਦੇ ਹੋ। ਕਹਿੰਦੇ ਲਓ ਜੀ, ਉਹ ਦਿਨ ਬੀਤ ਗਏ। ਉਹਨੇ ਦਰਸ਼ਨ ਵਾਸਤੇ ਸੁਣਨ ਵਾਲੀ ਗੱਲ ਕਰ, ਉਹਨੇ ਦਰਸ਼ਨ ਵਾਸਤੇ ਇੱਕ ਦੂਜੇ ਦਿਨ ਜਾ ਕੇ ਨਾ ਬੰਦਾ ਬੁਲਾਉਂਦਾ ਸੀ, ਉਹਦਾ ਬੂਹਾ ਜਾ ਕੇ ਨਾ ਕਹਿੰਦਾ ਵੀ ਆਓ ਸਾਡੇ ਵੱਡੇ ਭਾਗੀ ਜੀ ਆ ਗਏ। ਉਹ ਘਰ ਚਲਾ ਗਿਆ। ਉਹ ਕਹਿਣ ਲੱਗਾ ਵੀ ਮੈਂ ਚਾਹ ਪਾਣੀ ਨਹੀਂ ਪੀਣਾ, ਮੈਂ ਤੇ ਪਾਰਕ ਘੁੰਮਣ ਆਇਆ ਸੀ, ਮੈਨੂੰ ਪਿੱਛੇ ਫੋਨ ਆ ਗਿਆ, ਮੇਰੇ ਕੋਲ ਪੈਸੇ ਨਹੀਂ, ਮੈਨੂੰ ਇੱਕ ਸੌ ਰੁਪਈਆ ਚਾਹੀਦਾ ਤੇ ਮੈਂ ਤੁਹਾਨੂੰ ਕੱਲ੍ਹ ਪਰਸੋਂ ਦੇ ਦੂੰ। ਕਹਿਣ ਲੱਗੇ ਕੋਈ ਗੱਲ ਨਹੀਂ। ਉਹਨਾਂ ਨੇ ਸੌ ਰੁਪਈਆ ਉਧਾਰਾ ਦੇ ਦਿੱਤਾ। ਇਹਦਾ ਇੱਕ ਪੱਖ ਲੈਣਾ ਆਪਾਂ ਸਮਝਣ ਨੂੰ ਬੰਦੇ ਤੋਂ ਉਹ ਬੰਦਾ ਕਹਿਣ ਲੱਗਾ ਕਿ ਸਮੱਸਿਆ ਫੇਰ ਉਸੇ ਵਾਲੀ ਆ ਗਈ, ਮੈਨੂੰ ਫੇਰ ਅੱਜ ਪੰਜਾਹ ਰੁਪਈਏ ਚਾਹੀਦੇ ਆ, ਪਹਿਲਾਂ ਵੀ ਤੁਹਾਡਾ ਸੌ ਹਜ਼ਾਰ ਰੁਪਏ। ਤੀਏ ਦਿਨ ਚੱਕਰ ਲੱਗ ਗਿਆ, ਦੂਜਾ ਮਹੀਨਾ ਬੀਤ ਗਿਆ। ਉਹ ਬੰਦੇ ਨੇ ਜਾ ਕੇ ਫਿਰ ਉਹਨਾਂ ਦਾ ਬੂਹਾ ਖੜਕਾਇਆ, ਜਾ ਕੇ ਕਹਿਣ ਲੱਗਾ ਵੀ ਸਮੱਸਿਆ ਉਸੇ ਵਾਲੀ ਆ ਗਈ, ਮੈਨੂੰ ਪੈਸੇ ਕੋਲੇ ਨਹੀਂ, ਕੋਈ ਵੀਹ ਕੁ ਰੁਪਈਆਂ ਦੀ ਚੀਜ਼ ਲੈ ਕੇ ਜਾਣੀ ਹੈ, ਜੇ ਮੈਨੂੰ ਵੀਹ ਰੁਪਈਏ ਦੇ ਦਿਓ ਮੈਂ ਤੁਹਾਡੇ ਪਹਿਲਾਂ ਵਾਲੇ ਮੋੜ ਦੂੰ। ਉਹ ਬੰਦਾ ਅੰਦਰ ਗਿਆ, ਉਹ ਆਪਾਂ ਨੂੰ ਸਾਰੇ ਪਰਿਵਾਰਾਂ ਵਾਲੇ ਜਵਾਬ ਦੇ ਭਰੇ। ਉਹ ਆ ਕੇ ਕਹਿੰਦਾ ਵੀ ਮੈਂ ਦੇ ਤਾਂ ਦੇਣੇ ਸੀ ਪਰ ਪੈਸੇ ਹੈ ਨਹੀਂ ਘਰੇ ਕਹਿ। ਉਹ ਕਹਿੰਦਾ ਕੋਈ ਗੱਲ ਨਹੀਂ, ਮੁੜ ਗਿਆ। ਉਹ ਹੁਣ ਤੀਜੇ ਦਿਨ ਮੁੜ ਗਿਆ। ਇਹਨੇ ਆ ਕੇ ਦੱਸਦਾ ਕਿ ਉਹ ਕੋਈ ਵੀਰ ਆਉਂਦਾ ਜਿਹੜਾ ਆਪਣੇ ਪੈਸੇ ਮੰਗਦਾ। ਤੇ ਉਹਦਾ ਪਿਓ ਕਹਿੰਦਾ ਤੇਰੀ ਦੇਰੀ ਕਾਹਤੋਂ ਲਾਈ, ਕੁੰਡੀ ਲਾ, ਦਰਵਾਜ਼ਾ ਬੰਦ ਕਰ। ਉਹਨੇ ਦਰਵਾਜ਼ਾ ਬੰਦ ਕਰਤਾ। ਉਹਨੇ ਆ ਕੇ ਬੈਲ ਵਜਾਈ। ਉਹ ਬੰਦੇ ਨੇ ਬਾਹਰੋਂ ਆਵਾਜ਼ ਦਿੱਤੀ, ਕਹਿਣ ਲੱਗਾ ਅੱਜ ਮੈਂ ਪੈਸੇ ਲੈਣ ਨਹੀਂ ਮੋੜਨ ਆਇਆ। ਕਹਿਣ ਲੱਗੇ ਬੰਦਾ ਬੜਾ ਚੰਗਾ। ਜਦੋਂ ਉਹਨੇ ਪੈਸੇ ਮੋੜੇ ਨਾ, ਉਹ ਕਹਿਣ ਲੱਗਾ ਨਾ ਮੈਨੂੰ ਸੌ ਦੀ ਲੋੜ ਸੀ, ਨਾ ਪੰਜਾਹ ਦੀ ਤੇ ਨਾ ਵੀਹ ਦੀ। ਮੈਂ ਤਾਂ ਆਪਣੇ ਮਨ ਨੂੰ ਇੱਕ ਗੱਲ ਸਮਝਾਉਣ ਆਇਆ ਸੀ, ਬੜਾ ਬੰਦਿਆਂ ਕੋਲੋਂ ਮੰਗਿਆ, ਤੀਜੇ ਦਿਨ ਬੂਹੇ ਬੰਦ ਹੋ ਗਏ, ਗੁਰੂ ਕੋਲ ਰੋਜ਼ ਮੰਗਣ ਆਉਂਦਾ, ਵਜੇ ਦਰਵਾਜ਼ਾ ਖੋਲ ਕੇ ਬਹਿ ਜਾਵੇ। ਗਾਵੋ ਕੀ ਬਾਣੀ ਇੱਕ ਪਾਏ ਦਦਾ ਦਾਤਾ ਇੱਕ ਸੰਤੋ ਦੇਵਨ ਹਾਰ ਦੇਵੈ ਸੋਇ ਮਾਵੀ ਦਾ ਭਰੇ ਭੰਡਾਰ। ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਧਿਆਨ ਰੱਖਣ ਦੇ ਰਹਿਣ ਕਰਨੇ ਆ। ਇੱਥੋਂ ਇਹ ਕੱਲ ਲੜੀ ਆਪਾਂ ਸੁਲਤਾਨ ਸਾਹਿਬ ਤੱਕ ਤੇ ਅਗਲੀ ਬਾਣੀ ਉਹਨਾਂ ਦੀ ਗਲਤੀ ਅੱਗੇ ਜਾ ਕੇ ਬਾਅਦ ਦਾ ਧੰਨਵਾਦ। ਔਰ ਸ਼ਾਂਤੀ ਕਰਕੇ ਜਾਓ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਉਹਨਾਂ ਦੇ ਇਤਨੇ ਪਹੁੰਚੇ ਹੋਏ ਸਾਥੀ ਭਾਈ ਮਰਦਾਨਾ ਜੀ ਸਾਨੂੰ ਸਤਿਕਾਰਯੋਗ ਗਿਆਨੀ ਨਿਰਮਲ ਸਿੰਘ ਜੀ ਕੋਟਕਪੂਰੇ ਵਾਲਿਆਂ ਨੇ ਸਰਵਣ ਕਰਾਈ ਹੈ। ਮਰਦਾਨਿਆਂ ਰਵਾਬ ਰਜਾਤ ਆਈ ਆਈ। ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਤ ਚੱਲਦੀ ਹੈ। ਸਰਵਣ ਭਾਈ ਮਰਦਾਨਾ ਜੀ ਅੱਗੇ ਹੋਏ ਹਾਜ਼ਰ ਨੇ ਕਰਨਾ ਕਿਰਪਾ ਕਰਨ। ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਬਾਤ ਨੂੰ ਸਾਰਾ ਸਰਵਣ ਕਰਾਂਗੇ।